ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਫੇਸਬੁੱਕ ਤੇ, YouTube ਤੇ ਸਾਰੇ ਦਰਸ਼ਕਾਂ ਦਾ ਜੋ ਵੀ ਆਪਣੇ ਨਾਲ ਜੁੜੇ ਹੋਏ ਨੇਗੇ, ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਅੱਜ ਦੀ ਨਵੀਂ ਵੀਡੀਓ। ਮਿੱਤਰੋ, ਜੋ ਆਪਾਂ ਘਰਾਂ ਦੇ ਵਿੱਚ ਸਹਾਇਕ ਧੰਦਾ ਬਣਾਇਆ ਹੋਇਆ ਹੈਗਾ ਪਸ਼ੂਆਂ ਦਾ, ਪਸ਼ੂਆਂ ਬਾਰੇ ਹੈ, ਆਪਣੀ ਨਿੱਜੀ ਜ਼ਿੰਦਗੀ ਨਾਲ ਵੀ ਜੁੜੀ ਹੈ, ਜਿੱਥੇ ਕਿਤੇ ਕੋਈ ਘਰਾਂ 'ਚ ਪਥਰੀ ਵਗੈਰਾ, ਕੋਈ ਪਿਸ਼ਾਬ ਦੀ ਦਿੱਕਤ ਆਉਂਦੀ ਹੈਗੀ, ਹਨਾ, ਜੋ ਵੀ ਮਤਲਬ ਪ੍ਰੋਬਲਮਾਂ ਆਉਂਦੀਆਂ, ਉਹਨਾਂ ਦੀਆਂ ਜੜੀਆਂ ਬੂਟੀਆਂ ਤੇ ਵੀਡੀਓ ਹੈ। ਬਾਈ ਕੋਲੇ ਇੰਨੀ ਜ਼ਿਆਦਾ ਸਮਾਨ ਹੈਗਾ, ਇੰਨੀ ਸਮੱਗਰੀ ਤਕੜੀ ਹੈਗੀ, ਹਰ ਚੀਜ਼ 'ਚ ਗੁਣ ਹੀ ਗੁਣ, ਇੰਨੀ ਜ਼ਿਆਦਾ ਸਮੱਗਰੀ ਹੈ। ਬਾਈ ਨਾਲ ਗੱਲ ਵੀ ਕਰਾਂਗੇ, ਮੱਝਾਂ ਦੇ ਲੇਵੇ ਬਣਾਉਣ ਬਾਰੇ ਜਾਣਕਾਰੀ ਲਵਾਂਗੇ, ਮੱਝਾਂ ਦੇ ਭਾਰ ਪੈਣ ਬਾਰੇ, ਜੋ ਅੰਦਰ ਲੋਹਾ ਲੰਘ ਜਾਂਦਾ ਮਾੜਾ ਮੋਟਾ, ਉਹਦੀਆਂ ਦਵਾਈਆਂ ਲਵਾਂਗੇ, ਪਸ਼ੂ ਨਾਲ ਜੁੜੀ ਹੋਈ ਆਪਣੀ ਨਿੱਜੀ ਜ਼ਿੰਦਗੀ ਵਾਲੀ ਹਰ ਤਰ੍ਹਾਂ ਦੀ ਗੱਲਬਾਤ ਬਾਈ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਆਪਣਾ ਨਾਮ ਦੱਸੋ।
ਸਾਡਾ ਨਾਮ ਹੈ ਜੀ ਮੋਨੂ ਖਾਨ।
ਮੋਨੂ ਖਾਨ।
ਹਾਂਜੀ।
ਠੀਕ ਹੈ, ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੇ ਏਰੀਏ ਚੋਂ?
ਇਹ ਅਸੀਂ ਕਰਦੇ ਜੀ ਮਲੇਰਕੋਟਲੇ ਤੋਂ।
ਮਲੇਰਕੋਟਲਾ। ਹਾਂਜੀ। ਬਾਈ ਮਲੇਰਕੋਟਲੇ ਤੋਂ ਨੇਗੇ, ਬਾਕੀ ਆਪਣੇ ਪਿੰਡ 'ਚ ਬਹੁਤ ਟਾਈਮ ਤੋਂ ਆਉਂਦੇ ਇੱਧਰ ਏਰੀਏ 'ਚ, ਹਨਾ ਬਾਈ?
ਹਾਂਜੀ।
ਬਹੁਤ ਟਾਈਮ ਤੋਂ ਜੁੜੇ ਹੋਏ ਨੇ। ਸਰ, ਸਵਾਗਤ ਆ ਬਾਈ ਤੇਰਾ, ਧੰਨਵਾਦ ਆ ਤੁਹਾਡਾ ਬਹੁਤ। ਤੁਸੀਂ ਆ ਵੀ ਇੱਕ ਸੇਵਾ ਹੀ ਇੱਕ ਤਰ੍ਹਾਂ ਦੀ, ਹਨਾ?
ਜੀ, ਜੀ।
ਕਿਉਂਕਿ ਉਹ ਕਿਹੜਾ, ਇਹ ਜਾਨਵਰ ਕਿਹੜਾ ਬੋਲ ਕੇ ਦੱਸ ਸਕਦਾ ਹੈ। ਲੈ ਵੀ ਪਹਿਲਾ ਪਾਰਟ ਮਿੱਤਰੋ ਜਿਹੜਾ ਤੁਸੀਂ ਦੇਖੋਗੇ ਬਾਈ, ਮੱਝਾਂ ਦਾ ਜੋ ਲੇਵਾ ਤਿਆਰ ਕਰਨ ਵਾਲੀ ਸਥਿਤੀ ਵਾਲਾ ਸਮਾਨ ਹੈ, ਉਹ ਸਾਨੂੰ ਦੱਸੋ, ਕੱਲੀ ਕੱਲੀ ਚੀਜ਼ ਸਮਝਾਓ ਤਾਂ ਕਿ ਅਸੀਂ ਤੁਹਾਡੇ ਤੋਂ ਲੈ ਸਕੀਏ ਤੇ ਅਸੀਂ ਆਪਣੇ ਪਸ਼ੂ ਨੂੰ ਸੋਹਣਾ ਤਿਆਰ ਕਰ ਸਕੀਏ।
ਸ਼ਾਹ ਜੀ, ਇਹ ਸਾਡੇ ਕੋਲੇ ਸਾਰੀ ਚੀਜ਼ਾਂ ਹੁੰਦੀਆਂ, ਇਹ ਦੇਸੀ ਜੜੀ ਬੂਟੀਆਂ ਹੁੰਦੀਆਂ, ਇਹ ਪੁਰਾਣੇ ਬਜ਼ੁਰਗ ਪਹਿਲੇ ਪਾਉਂਦੇ ਸੀ। ਹਾਂਜੀ। ਪਸ਼ੂ ਚੰਗੇ ਰਹਿੰਦੇ ਸੀ।
ਹਾਂਜੀ, ਹਾਂਜੀ।
ਅੱਜ ਕੱਲ ਪਾਣੀ ਵਾਲੇ ਟੀਕੇ ਡਾਕਟਰ ਲਾ ਕੇ ਜਾਂਦੇ ਹੈਗੇ।
ਠੀਕ ਹੈ ਜੀ।
100-200 ਰੁਪਏ ਲੈ ਜਾਂਦਾ।
ਹਾਂਜੀ, ਹਾਂਜੀ।
ਇਹ ਜਿਹੜੀ ਦੇਸੀ ਜੜੀ ਬੂਟੀਆਂ, ਇਹਦੇ ਨਾਲ ਬੰਦਾ ਕਦੇ ਵੀ ਪਸ਼ੂ ਨੂੰ ਹਰਜ ਮਰਜ ਨਹੀਂ ਲੱਗਦਾ। ਜਿਵੇਂ ਕੋਈ ਆਪਣੇ ਪਸ਼ੂ ਨੂੰ ਅੱਜ ਕੱਲ ਲੇਵਾ ਲੂਆ ਭਾਰ ਵਾਲੀ ਸ਼ਿਕਾਇਤਾਂ ਵਾਲੀ ਦਿਖਾਉਂਦੇ ਆ, ਲੋਹਾ ਖਾ ਲੈਂਦਾ ਆਪਣਾ ਪਸ਼ੂ।
ਠੀਕ ਹੈ ਜੀ।
ਜਿਵੇਂ ਹਾਜ਼ਮਾ ਨਹੀਂ ਬਣਦਾ, ਸਰੀਰ ਕੀ ਗਰੋਥ ਨਹੀਂ ਕਰਦਾ ਆਪਣਾ ਪਸ਼ੂ ਅੱਜ ਕੱਲ।
ਠੀਕ ਹੈ।
ਜਿਵੇਂ ਦੁੱਧ ਖੁੱਲ ਕੇ ਨਹੀਂ ਕਰਦਾ ਆਪਣਾ ਪਸ਼ੂ।
ਠੀਕ ਹੈ ਜੀ।
ਜਿਹੜੀ ਉੱਤੋਂ ਦੀ ਨਾੜਾਂ ਦੀਆਂ ਬਲੋਕ ਹੋ ਜਾਂਦੀ ਆਪਣੇ ਪਸ਼ੂਆਂ ਦੀ, ਨਾੜਾਂ ਖੋਲਣ ਵਾਸਤੇ ਹੈਗਾ, ਭਾਰ ਨੂੰ ਰੋਕਣ ਵਾਸਤੇ ਹੈਗਾ।
ਠੀਕ ਹੈ ਜੀ।
ਹਾਜ਼ਮੇ ਵਾਸਤੇ ਹੁੰਦਾ ਜੀ।
ਠੀਕ ਹੈ ਬਾਈ।
ਇਹ ਹੈ ਜੀ ਠੀਕਰੀ ਨਿਸ਼ਾਦਰ।
ਇਹ ਵਾਲਾ ਜੀ?
ਹਾਂਜੀ।
ਠੀਕ ਹੈ ਬਾਈ।
ਇਹ ਬਾਈ ਜੀ, ਇਹ ਹੁੰਦਾ ਜੀ ਠੀਕਰੀ ਨਿਸ਼ਾਦਰ।
ਠੀਕ ਹੈ।
ਜਿਹੜੇ ਆਪਣੇ ਪਸ਼ੂ ਦੇ, ਹਾਂਜੀ।
ਆਹ ਦੇਖ ਲਓ ਦਰਸ਼ਕੋ, ਇਹਦੇ ਅੰਦਰ ਵੀ ਇੱਕ ਪਰਤ ਹੈਗੀ, ਬਾਕੀ ਬਾਈ ਸਮਝਾਊ ਇਹਦੇ ਬਾਰੇ। ਠੀਕ ਹੈ ਬਾਈ।
ਇਹ ਠੀਕਰੀ ਨਿਸ਼ਾਦਰ ਹੁੰਦਾ, ਜਿਵੇਂ ਆਪਣੇ ਪਸ਼ੂਆਂ ਦੇ ਥਣਾਂ ਦੇ ਛਿੱਦੀ ਆ ਜਾਂਦੀ।
ਹਾਂ, ਦੁੱਧ
ਜਿਵੇਂ ਛਿੱਦੀਆਂ। ਗੰਢ ਬਣ ਜਾਂਦੀ ਹੈਗੀ ਆਪਣੇ ਪਸ਼ੂਆਂ ਦੇ, ਲਹੂ ਆਣ ਲੱਗਦਾ ਹੈਗਾ।
ਠੀਕ ਹੈ ਜੀ।
ਇਹ ਥਣਾਂ ਦੀ ਬਿਮਾਰੀ ਨੂੰ ਖਤਮ ਕਰਦਾ ਹੈ।
ਓਕੇ ਬਾਈ।
ਇਹ ਜਿਵੇਂ ਆਪਣੇ ਪਸ਼ੂ ਦਾ ਹਾਜ਼ਮਾ, ਗੈਸ ਨਹੀਂ ਬਣਦਾ।
ਠੀਕ ਹੈ ਬਾਈ।
ਗੈਸ ਨੂੰ ਖਤਮ ਕਰਦਾ ਹੈਗਾ।
ਠੀਕ ਹੈ, ਇਹ ਗੈਸ ਵਾਸਤੇ ਆ ਜੀ।
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ। ਅੱਛਾ, ਅਗਲਾ ਬਾਈ?
ਇਹ ਅਗਲਾ ਹੈਗਾ ਜੀ ਈਰਾਨੀ ਲੂਣ। ਇਹ ਜਿਵੇਂ ਹਾਜ਼ਮੇ ਹੁਜ਼ਮੇ ਵਾਸਤੇ ਹੁੰਦਾ ਜੀ, ਪਿਆਸ ਬਣਾਉਂਦਾ ਹੈਗਾ ਆਪਣੇ ਪਸ਼ੂ ਕੀ।
ਠੀਕ ਹੈ ਬਾਈ।
ਇਹ ਈਰਾਨੀ ਲੂਣ ਹੁੰਦਾ ਜੀ ਹਾਜ਼ਮੇ ਵਾਸਤੇ।
ਠੀਕ ਹੈ। ਹਾਂਜੀ। ਓਕੇ ਬਾਈ, ਤੀਜੇ ਨੰਬਰ ਵਾਲੀ ਚੀਜ਼ ਬਾਈ?
ਇਹ ਹੈਗੀ ਜੀ ਅੰਬਾ ਹਲਦੀ, ਇਹ ਕਾਲੀ ਜੀਰੀ ਹੈਗੀ ਜੀ, ਕੜੂ ਕਾਲੀ ਜੀਰੀ।
ਅੱਛਾ, ਇਹ ਕਾਲੀ ਜੀਰੀ ਹੈ।
ਹਾਂਜੀ, ਜਿਵੇਂ ਆਪਣੇ ਪਸ਼ੂ ਨੂੰ ਵਾਈ ਬਾਦੀ ਹੋ ਜਾਂਦੀ ਹੈਗੀ।
ਠੀਕ ਹੈ।
ਇਹ ਜਿਵੇਂ ਆਪਣੇ ਘੋੜੀਆਂ ਵਿੱਚ ਪੋਟ ਬਣ ਜਾਂਦੀ ਹੈਗੀ ਜੀ। ਠੀਕ ਇਹ ਕੜੂ ਕਾਲੀ ਜੀਰੀ ਹੁੰਦੀ ਜੀ।
ਠੀਕ ਹੈ। ਇਹਦਾ ਦਾਣਾ ਮਿੱਤਰੋ ਤੁਸੀਂ ਦੇਖ ਸਕਦੇ ਹੋ, ਨਾਰਮਲ ਜੀਰੀ ਵਰਗਾ ਨਹੀਂ ਹੈਗਾ, ਬਹੁਤ ਸੋਹਣਾ ਦਾਣਾ ਹੈਗਾ।
ਅੱਛਾ, ਇਹ ਕਾਲੀ ਜੀਰੀ ਆ ਗਈ।
ਹਾਂਜੀ, ਹਾਂਜੀ।
ਠੀਕ ਹੈ ਬਾਈ।
ਇਹ ਹੈ ਜੀ ਅੰਬ ਹਲਦੀ।
ਅੱਛਾ, ਆਹ ਅੰਬ ਹਲਦੀ।
ਹਾਂ ਜੀ, ਜਿਵੇਂ ਅੰਦਰੋਂ ਸੋਜ ਬਣ ਜਾਂਦੀ ਹੈਗੀ, ਪਸ਼ੂ ਦੇ ਬੱਚੇਦਾਨੀ ਦੇ ਇਨਫੈਕਸ਼ਨ ਹੋ ਜਾਂਦਾ ਹੈਗਾ ਜੀ।
ਠੀਕ ਹੈ ਜੀ, ਦਿਖਾ ਦੇ ਬਾਈ।
ਇਹ ਬੱਚੇਦਾਨੀ ਦੇ ਇਨਫੈਕਸ਼ਨ ਸੋਜ में काम करता है, जैसे अपना पशु मतलब टीका भरवा के वो रुकता नहीं।
ਠੀਕ ਹੈ।
जिसे बोलते हैं जी रिपीट हो रहा, बार बार ਖਲੋਤਾ नहीं अपना पशु।
ਠੀਕ ਹੈ।
बोल तो जाता है, टीका भी भरवा देते हैं, पशु रुकने में दिक्कत करता है।
ਠੀਕ ਹੈ। ਠੀਕ ਹੈ।
ये बच्चेदानी की सफाई करता है जी, इन्फेक्शन को खत्म करता है, इस पे अपना पशु टाइम पे बनता है।
ਇਹ ਮਿੱਤਰੋ ਜਿਹੜੀ ਅੰਬ ਹਲਦੀ ਹੈ, ਇਹ ਐਂਟੀਬਾਇਓਟਿਕ ਹੈ। ਇਹ ਆਪਣੇ ਕਈ ਵਾਰੀ ਘਰਾਂ 'ਚ ਸੱਟ ਵੱਜ ਜਾਂਦੀ ਆ, ਆਪਾਂ ਕਾੜ੍ਹ ਕੇ ਦੂਜੀ ਹਲਦੀ ਵੀ ਲਾਉਨੇ ਆ। ਇਹ ਅੰਬ ਹਲਦੀ ਥੋੜੀ ਜਿਹੀ ਇਹ ਅੰਦਰਲੇ ਜ਼ਖਮ, ਜਿਹੜੇ ਅੰਦਰ ਜਾ ਕੇ ਜ਼ਖਮ ਹੋ ਜਾਂਦੇ ਆ, ਬੱਚੇਦਾਨੀ 'ਚ ਇਨਫੈਕਸ਼ਨ ਹੋ ਜਾਂਦੀ, ਉਹਨੂੰ ਵੀ ਠੀਕ ਕਰਦੀ ਹੈ।
ਬੱਚੇਦਾਨੀ ਦੇ ਇਨਫੈਕਸ਼ਨ।
ਅੰਦਰਲੇ ਜ਼ਖਮਾਂ ਨੂੰ ਇਹ ਬਹੁਤ ਚੰਗੀ ਚੀਜ਼ ਹੈ। ਬਾਕੀ ਇਹ ਚੀਜ਼ ਇੰਨੀ ਜਾਣਕਾਰੀ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਆ। ਬਾਕੀ ਬਾਈ ਤੋਂ ਆਪਾਂ ਲਵਾਂਗੇ ਹੋਰ ਜਾਣਕਾਰੀ। ਇਹ ਅੰਬ ਹਲਦੀ ਆ ਗਈ।
ਹਾਂ ਜੀ, ਇਹ ਹੱਡਾਂ ਜੋੜਾਂ ਦੇ ਦਰਦ में भी काम ਆਉਂਦੀ ਹੈ।
ਠੀਕ ਹੈ ਬਾਈ ਜੀ, ਜਿਹੜਾ ਆਹ ਚੌਥੇ ਨੰਬਰ ਵਾਲਾ
ये है जी अनास फाल, जिसे अनार का छिलका बोलते हैं जी।
ਠੀਕ ਹੈ ਜੀ।
ये जैसे अपना पशु पतला गोबर करने लगता है।
ਠੀਕ ਹੈ।
ये जैसे अपना पशु के कोई हाजमा हुजमा नहीं बढ़िया होता, सेट मतलब शरीर का मैदे की गर्मी जो हो जाती है अपने पशु को, मैदे को सेट बनाता है।
ਠੀਕ ਹੈ। ਇਹ ਮੇਦੇ ਵਾਲਾ ਆ ਗਿਆ, ਯਾਨੀ ਕਿ ਮੋਕ ਮੂਕ ਵਾਲਾ ਸਿਸਟਮ ਆ ਗਿਆ ਜਿਹੜਾ।
हाँ जी, पतला गोहा करने लगता है।
ਠੀਕ ਹੈ ਜੀ। ਅੱਛਾ, ਆਹ ਅਗਲੀ ਚੀਜ਼ ਬਾਈ।
ਇਹ ਹੈ ਜੀ ਕੂੜੇ ਦਾ ਸ਼ੱਕ, ਜਿਵੇਂ ਆਪਣੇ ਪੈਰਾਂ ਦੇ ਮੂੰਹ 'ਚ ਜ਼ਖਮ ਹੋ ਜਾਂਦੇ ਨੇ, ਉਹਨੂੰ ਮੁਖੁਰ ਬਿਮਾਰੀ ਬੋਲਦੇ।
ਠੀਕ ਹੈ ਜੀ।
ਇਹ ਮੁਖੁਰ ਬਿਮਾਰੀ में काम ਕਰਦਾ ਜੀ ਪਸ਼ੂਆਂ ਦੀ।
ਠੀਕ ਹੈ, ਜਿਹੜੀ ਮੂੰਹ ਖੋਰ ਵਾਲੀ ਬੋਲਦੇ।
ਹਾਂ, ਜਿਹਨੇ ਮੁਖੁਰ ਬਿਮਾਰੀ ਬੋਲਦੇ, ਮੂੰਹ 'ਚ ਕੰਡੇ ਵੀ ਹੋ ਜਾਂਦੇ ਹੈਗੇ, ਜਿਹੜੇ ਮੂੰਹ 'ਚ ਜ਼ਖਮ ਨਹੀਂ ਹੋ ਜਾਂਦੇ ਆਪਣੇ ਪਸ਼ੂਆਂ ਦੇ, ਪੈਰਾਂ ਦੇ ਹੱਥਾਂ 'ਚ ਜ਼ਖਮ ਹੋ ਜਾਂਦੇ, ਉਹਨੂੰ ਮੁਖੁਰ ਬਿਮਾਰੀ ਬੋਲਦੇ ਜੀ, ਜਿਹੜਾ ਮੂੰਹ 'ਚ ਛਾਲੇ ਪੈ ਜਾਂਦੇ ਪਸ਼ੂਆਂ ਦੇ।
ਹਾਂਜੀ। ਠੀਕ ਹੈ।
ਇਹ ਮੁਖੁਰ ਬਿਮਾਰੀ ਨੂੰ ਖਤਮ ਕਰਦਾ ਹੈ।
ਠੀਕ ਹੈ ਬਾਈ।
ਹਾਂਜੀ। ਇਹ ਹੈ ਜੀ ਜੌਂ ਖਾਰ।
ਇਹ ਜੌਂ ਖਾਰ ਆ ਗਈ।
ਹਾਂਜੀ, ਇਹ ਜੌਂ ਖਾਰ ਹੈ, ਜਿਵੇਂ ਆਪਣੇ ਪਸ਼ੂਆਂ ਦੇ ਜਿਵੇਂ ਪਿਸ਼ਾਬ ਖੁੱਲ ਕੇ ਨਹੀਂ ਕਰਦਾ ਆਪਣਾ ਪਸ਼ੂ।
ਠੀਕ ਹੈ।
ਬੰਦ की शिकायत लग ਜਾਵੇ अपने पशु को।
ਠੀਕ ਹੈ।
ਇਸ ਨਾਲ पेशाब खुल के करता है जी। ये जैसे अपने पशु के दूध में छीदी आ जाती है, हाँ, ये खून आने लगता है थनों में।
ਠੀਕ ਹੈ।
ये उसमें काम करता है।
ਮਿੱਤਰੋ, ਜਿੱਦਾਂ ਕਿ ਗਾਈਆਂ ਨੂੰ ਦੇ ਸਕਦੇ ਆ ਬਾਈ?
ਗਾਈਆਂ ਨੂੰ, ਮੱਝਾਂ ਨੂੰ, ਦੋਵਾਂ ਨੂੰ ਪਾ ਸਕਦੇ।
ਫਿਰ ਤਾਂ ਇਹ ਮਟਾਈਟਸ ਦੇ ਵੀ ਕੰਮ ਕਰਦਾ ਹੋਣਾ।
ਹਾਂ ਜੀ, ਇਹ ਘੋੜਿਆਂ ਦੇ ਪਿਸ਼ਾਬ ਕੇ ਬੰਦ में भी काम ਆਉਂਦਾ ਹੈ।
ਲਓ ਵੀ ਮਿੱਤਰੋ, ਆਹ ਦੇਖੋ, ਇਹਦੀ ਬਾਜ ਹੀ ਦੱਸਦੀ ਹੈ ਵੀ ਇਹਦੇ 'ਚ ਕੋਈ ਗੁਣ ਹੈਗਾ ਹੈ। ਠੀਕ ਹੈ, ਜਿਵੇਂ ਕਿ ਆਪਣੇ ਮਟਾਈਟਸ ਦਾ ਬਹੁਤ ਜ਼ਿਆਦਾ ਰੋਗ ਫੈਲਿਆ ਹੋਇਆ ਗਾਈਆਂ 'ਚ, ਥਣਾਂ ਦੀ ਸਫਾਈ ਵਾਸਤੇ ਹੈ। ਲਓ ਵੀ ਮਿੱਤਰੋ, ਹੁਣ ਅਗਲੀ ਚੀਜ਼ ਕੀ ਹੈ?
ਇਹ ਹੈ ਜੀ ਸੌਂਫ।
ਠੀਕ ਹੈ।
ये हाजमे के लिए ਹੋਵੇ ਜੀ, ਬਾਈ ਬਾਦੀ के लिए ਹੋਵੇ ਜੀ।
ਠੀਕ ਹੈ।
ये होती है जी सौंफ।
ਠੀਕ।
ये हाजमे के लिए, पेट की गर्मी को खत्म करती है।
ਠੀਕ ਹੈ ਬਾਈ।
ये है जी मेथी दाना। ये जैसे अपना पशु दूध पे नहीं चलता खुल के।
ਠੀਕ ਹੈ।
ये जड़लेवा बनाता है जी दूध को, अपने पशु के दूध की छंगना मतलब मखनी बनाता है पशु की।
ਠੀਕ ਹੈ।
ये हाजमे के भी लिए होते हैं।
ਮੇਥੀ ਦਾਣਾ ਆ ਗਿਆ।
हाँ जी।
ਆ ਬਾਈ।
ये होता है जी करेला, ये सूखा करेला होता है। जैसे अपना पशु बाय हो जाती है बादी, ये कड़वा होता है जी। कड़ातन अपने पशुओं को जरूर चाहिए जी। ये कड़ातन होती है बाय बादी के खत्म करने के लिए।
ਠੀਕ ਹੈ, ਜਿਵੇਂ ਆਪਣੇ ਮਤਲਬ ਔਲਾ ਕਹਿੰਦੇ ਆਪਾਂ, ਖੱਟਾ ਹੈ, ਉਹਦੇ ਗੁਣ ਬਹੁਤ ਜ਼ਿਆਦਾ।
हाँ जी, हाँ जी, हाँ जी।
ਲਓ ਵੀ ਮਿੱਤਰੋ, ਇਹ ਆ ਗਿਆ ਕਰੇਲਾ ਬਾਈ ਦਾ ਬਈ ਇਹ?
ਸੁੱਕਾ ਕਰੇਲਾ।
ਸੁੱਕਾ ਕਰੇਲਾ ਆ ਗਿਆ। ਮਿੱਤਰੋ, ਬਹੁਤ ਗੁਣ ਹੈ, ਬਾਈ ਤੁਹਾਨੂੰ ਜਾਣਕਾਰੀ ਸਾਰੀ ਦੇਈ ਜਾਂਦਾ ਨਾਲ ਦੀ ਨਾਲ। ਅੱਛਾ, ਅਗਲੀ ਨੈਕਸਟ ਚੀਜ਼?
ये है जी आंवले सूखे।
ਅੱਛਾ, ਸੁੱਕਾ ਆਂਵਲਾ ਹੈ।
जिसका त्रिफला बनता है जी।
ਜਾਇਫਲ ਇਸ ਨੂੰ ਕਹਿੰਦੇ ਆ?
नहीं, त्रिफला बनता है, सूखा आंवला।
ਠੀਕ ਹੈ।
ये दूध में बढ़ाने के लिए काम आते हैं जी, इसका त्रिफला बनता है, हाजमे के लिए होता है।
ਠੀਕ ਹੈ।
इसे बंदा भी खाता है, इसके ये हाजमे के लिए होता है, जैसे अपने पशु का दूध नहीं खुलता, अपने पशु का दूध भी नहीं चलता या लेवा नहीं बनाता।
ਆਹ ਦੁੱਧ ਦਾ ਪੀਕ ਲੈਵਲ ਤੇ ਨਹੀਂ ਆਉਂਦਾ ਜਿੰਨਾ ਦੁੱਧ ਕੱਢਣਾ ਚਾਹੀਦਾ ਉਹਨੂੰ।
हाँ जी, ये उसके लिए होता है जी, दूध बढ़ाने के लिए।
ਠੀਕ ਹੈ ਬਾਈ।
ये होती है जी इंद्रायण जड़।
ਠੀਕ ਹੈ।
ये आदमी के जोड़ों के दर्द में काम करती है जी।
हाँ जी।
ये जैसे अपने पशु की कोई बाय हो जाती है, जब अपने पशु की आंखों में ढीढ़ आ जाता है, मुंह से पानी मारता है अपना पशु, ये उसमें काम आता है।
हाँ जी। ਠੀਕ ਹੈ। ਠੀਕ ਹੈ।
ये पेट की गर्मी के भी काम आता है। ये जैसे अगर दूध को अपनी नाड़ों खोलता है, कड़वा होता है बहुत।
ਠੀਕ, ਇਹਦਾ ਨਾਂ ਇੱਕ ਵਾਰੀ ਹੋਰ
ये होती चिट्टा कड़ू, इंद्रायण जड़।
ਅੱਛਾ, ਇੰਦਰਾਇਣ ਜੜ।
हाँ जी, इंद्रायण जड़।
ਠੀਕ ਹੈ, ਉਹਦੀ ਜੜ ਹੁੰਦੀ ਹੈ ਇਹ?
हाँ जी, तुम्बे दी जड़।
ਹਾਂ, ਠੀਕ ਹੈ।
ये होती है जी बच। ये जैसे अपना पशु पेशाब मिट्टी चाटन लगता है जी, या ग्रोथ नहीं करते, अपने छोटे बच्चे होते हैं, जैसे अपने पशु गाय मज्जा के छोटे बच्चे होते हैं, घोड़ी के भी बच्चे होते हैं, उसको ग्रोथ नहीं करते।
हाँ। ਠੀਕ ਹੈ। ਠੀਕ ਹੈ।
ये ग्रोथ के लिए होता है जी, जैसे अपने पशु के नाक से पानी मारता है, जैसे रेशा बोलते हैं, रेशा आ जाता है पशु।
ਠੀਕ ਹੈ।
ये पशु के रेशे में काम करता है और कीड़े हो जाते हैं पेट में।
ਠੀਕ ਹੈ।
ये कीड़े को खत्म करता है।
ਰੇਤਾ ਖਾਣ ਚੱਟਣ ਲੱਗ ਜਾਂਦਾ।
हाँ, ਮਿੱਟੀ ਪੇਸ਼ਾਬ
ਤੇ ਉਹਦੀ ਗਰੋਥ ਖੜ ਜਾਂਦੀ ਹੈ, ਸੁੱਕਣ ਲੱਗ ਜਾਂਦਾ ਹੈ, ਕਿਉਂਕਿ ਉਹਦੀ ਖੁਰਾਕ ਹੈ ਜਿਹੜੀ ਕੀੜੇ ਖਾਈ
ये जैसे अपने पशु मिट्टी लोहा खा लेता है, उसमें भी काम आता है। ये गला के बिल्कुल गोहे के रास्ते निकाल देता है, डॉक्टर की बढ़ने की लोड़ नहीं पड़ती।
ਮਤਲਬ ਜਿਹੜਾ ਛੋਟੇ ਸਾਈਜ਼ ਦਾ ਲੋਹਾ ਕੋਈ ਅੰਦਰ ਲੰਘ ਜਾਂਦਾ, ਉਹਨੂੰ ਵੀ ਗਾਲਣ ਦਾ ਕੰਮ ਲਓ ਵੀ ਮਿੱਤਰੋ, ਆਹ ਜਿਹੜੀ ਜੜੀ ਬੂਟੀ ਹੈ, ਜਿਹੜੇ ਛੋਟੇ ਬੱਚੇ ਆ ਉਹਨਾਂ ਦੀ ਗਰੋਥ ਵਾਸਤੇ ਬਹੁਤ ਲਾਹੇਵੰਦ ਹੈ।
ये हाँ जी।
ਇਹ ਕੀੜੇ ਜਿੰਨੇ ਵੀ ਕੋਈ ਅੰਦਰ ਮਤਲਬ ਜੀਵ ਜਾਂ ਬਣਦੇ ਹੈਗੇ, ਜਿਹੜੇ ਆਪਣੇ ਬੱਚੇ ਦੀ ਗਰੋਥ ਨੂੰ ਖੜਾ ਦਿੰਦੇ ਆ, ਉਦੋਂ ਬਾਅਦ ਰੇਤਾ ਖਾਣ ਲੱਗ ਜਾਂਦੇ ਆ, ਉਹਨਾਂ ਤੇ ਇਹ ਬਹੁਤ ਕੰਮ ਕਰਦਾ ਹੈ। ਛੋਟਾ ਮੋਟਾ ਲੋਹਾ ਗਾਲਣ 'ਚ ਹੀ ਬਾਈ ਕਹਿੰਦਾ ਕੰਮ ਕਰਦਾ ਹੈ। ਇੱਕ ਤਰ੍ਹਾਂ ਦਾ ਬਹੁਤ ਜ਼ਿਆਦਾ ਤੱਤੀ ਪਦਾਰਥ ਆ ਤਾਂ ਮਿੱਤਰੋ।
हाँ जी।
ਅੱਛਾ, ਆਹ ਅਗਲੀ ਚੀਜ਼ ਬਾਈ?
ये है जी पनीर डोडी।
ਪਨੀਰ ਡੋਡੀ।
हाँ, ये आदमी के शुगर में भी काम करती है जी ये।
हाँ जी।
जैसे पशु के सुकड़ा जेरवाद लग जाता है, जेरवाद उसे बोलते हैं, एक तो थनों में प्रॉब्लम आती है, एक सूखा जेरवाद वो होता है जो अपना पशु पतला हो जाता है, शरीर नहीं बनाता।
ਠੀਕ ਹੈ। ਠੀਕ ਹੈ
उसे सुकड़ा जेरवाद भी बोलते हैं जी।
ਠੀਕ ਹੈ।
ये सुकड़े जेरवाद में काम आता है, शरीर खोलता है अपने पशु का।
जो कमजोर हो जाता है ना।
हाँ, जो पतला हो जाता है, जिसके हाड़ दिखने लगते हैं पशु के, शरीर को ग्रोथ करता है, शरीर की सेहत बनाता है पशु।
ਠੀਕ ਹੈ, ਗਰੋਥ ਨਾਲ ਯਾਨੀ ਕਿ ਐਨਰਜੀ ਵੀ ਜਿਹੜੀ, ਮਤਲਬ ਵੇਟ ਹੈ।
ये बंदे के शुगर में भी काम करती है।
ਅੱਛਾ, ਆਦਮੀਆਂ ਲਈ, ਬੰਦਿਆਂ ਲਈ ਵੀ ਬਹੁਤ ਲਾਹੇਵੰਦ ਆ ਮਿੱਤਰੋ, ਬਹੁਤ ਜ਼ਿਆਦੇ ਤੱਤਾਂ ਵਾਲੀਆਂ ਚੀਜ਼ਾਂ ਨੇ। ਬਾਈ ਤੋਂ ਆਪਾਂ ਸਾਰੀ ਜਾਣਕਾਰੀ ਰਿਪੀਟ ਰੱਖਾਂਗੇ। ਆਹ ਅਗਲੀ ਚੀਜ਼ ਕੀ ਹੈ ਬਾਈ, ਚਾਰੇ ਜੇ?
ये हैंगे जी पलावे। ये जैसे आजकल अपने बंदे कहते हैं जी अपना पशु बोलता नहीं। जैसे अपना आपको दवाई दुवाई दे रहा हूँ, पशु बोलता नहीं है, हीट पे नहीं आता।
ਹੀਟ 'ਚ ਨਹੀਂ ਆਉਂਦਾ ਜਿਵੇਂ। ਠੀਕ ਹੈ।
ये पशु को हीट पे लाने के लिए होता है, जैसे गुड़ में मिला के दिया जाता है।
ਠੀਕ ਹੈ।
हाँ जी।
ਇਹ ਕਿੰਨਾ ਕੁ ਦੇਣਾ ਪੈਂਦਾ
ये ਚਾਰ ਭਲਾਵੇ एक पशु को दे सकते हो, बाकी हम दवाई भी देते हैं, जो पशु ठहरता ना हो, बढ़ता ना हो, बाहर दिखाता हो, थन खराब हो जा, उसको दवाई देते हैं। अगर हाँ जी, हाँ जी।
ਤਿਆਰ ਕਰਕੇ ਦਿੰਦੇ ਹੋ ਤੁਸੀਂ? ਠੀਕ ਹੈ।
और फोन करके भी अगर पूछना चाहे, लिखवा भी देते हैं।
ਹਾਂ, ਆਪਾਂ ਬਾਈ ਦਾ ਨੰਬਰ ਵੀ ਵੀਡੀਓ 'ਚ ਕਹਿਣਾ, ਇੱਕ ਵਾਰੀ ਨੰਬਰ ਵਿਚਾਲੇ ਬੋਲ ਦੇ ਬਾਈ।
ਨੰਬਰ ਹੈਗਾ ਜੀ ਆਪਣਾ 800
ਹਾਂਜੀ, ਪੂਰਾ 800। ਠੀਕ ਹੈ, ਪੂਰਾ 862।
ਹਾਂ, 21915।
21915। ਇੱਕ ਵਾਰੀ ਨੰਬਰ ਹੋਰ ਬੋਲ ਦੇ।
862 21915।
ਠੀਕ ਹੈ।
ਹਾਂਜੀ।
ये होता है जी फूल धावा। ये जैसे अपने पशुओं के हाजमा हुजमा नहीं होता है, जैसे अपने पशु के शरीर में गर्मी हो जाती है, या जैसे अपना पशु बार बार अपना कोई रिपीट हो जाता है पशु, या जैसे खून छंगना नहीं होता, जैसे अपने खून की सफाई नहीं होती अपने पशु की, या जैसे बुखार हो जाता है, एलर्जी हो जाती है, ये उसमें काम करता है।
हाँ जी। हाँ जी। हाँ जी। ਨਾੜਾਂ ਦਾ ਖੂਨ ਦਾ ਸਰਕਲ ਜਮਾਂ ਸਹੀ ਰੱਖਦਾ ਹੈ।
खून की सफाई करता है।
ਠੀਕ ਹੈ ਜੀ।
ये होती है जी बेलगिरी, ये मैदे की गर्मी में काम आती है जी।
ਠੀਕ ਹੈ।
हाँ, ये जैसे मैदे में गर्मी हो जाती है, अपना पशु पतला गोबर करने लगता है।
हाँ।
या जैसे अपना गाभण पशु होता है, जिसके ऊपर प्रेग्नेंट पशु होता है, जैसे अपना सूने वाला होता है, उसके लेवा बनाता है एक तो ये, और बच्चे की पानी की पूर्ति पूरी करता है, ये ठंडा होता है।
हाँ। हाँ जी, हाँ जी। ठीक है। ਅੰਦਰੋਂ ਯਾਨੀ ਕਿ ਜਿਹੜੀਆਂ ਚੀਜ਼ਾਂ ਦੀ ਉਹਨੂੰ ਜ਼ਰੂਰਤ ਆ ਉਹਦੇ ਬੱਚੇ ਉਹਦੀ ਵੀ ਪੂਰਤੀ ਕਰਦਾ ਯਾਨੀ
हाँ, ਨੂੰ, बच्चे की पानी की भी पूर्ति पूरी करी, बच्चा पानी में पलता है पशु का।
ਹਾਂ ਹਾਂ, ਠੀਕ ਹੈ।
हाँ जी।
ਲਓ ਵੀ ਮਿੱਤਰੋ, ਅੱਛਾ, ਆਹ ਬਈ ਜਿਹੜੀ ਅਗਲੀ ਚੀਜ਼ ਹੈ?
ये है जी अर्जुन छाल।
ਅਰਜੁਨ ਛਾਲ।
हाँ, अर्जुन सक, जिसे अर्जुन सक भी बोलते हैं।
ਪੰਜਾਬੀ में ਅਰਜੁਨ ਸੱਕ ਕਹਿ ਦਿੰਦੇ ਆ।
हाँ जी। ये होता है जी अर्जुन सक, जैसे ब्लड मोटा हो जाता है अपने पशु का, जिसे अटैक बोलते हैं, सर्रे की शिकायत आ गई।
हाँ। ਸਰਨੇ ਦੀ ਬਿਮਾਰੀ ਆ ਜਾਂਦੀ ਹੈ।
सर्रे की बीमारी आ जाती है, अटैक आ जाता है अपने पशु को, खून मोटा होने के बाद में अटैक की शिकायत आती है।
ਇੱਕਦਮ ਪਸ਼ੂ ਡਿੱਗ ਕੇ ਉਹਦੇ ਬਾਅਦ ਪਸ਼ੂ ਦੀ ਡੈਥ ਹੋ ਜਾਂਦੀ ਹੈ। ਠੀਕ ਹੈ।
हाँ जी, ये उसकी खून को तोड़ती है।
ਜੋ ਬਲੱਡ ਸੰਘਣਾ ਹੋ ਜਾਂਦਾ, ਗੱਤਲੇ ਬਣ ਜਾਂਦੇ ਆ, ਉਹਨੂੰ ਨਾਲ ਤਾਂ ਚਾਲੂ ਕਰਦਾ, ਨਾਲੇ ਸਫਾਈ ਕਰਦਾ।
हाँ, ਨਾੜਾਂ को खोलता है जी।
ਨਾੜਾਂ ਨੂੰ ਖੋਲਦਾ ਹੈ, ਠੀਕ ਹੈ।
ये है जी केसू का फूल, ये ढाके का फूल होता है जी।
ਠੀਕ ਹੈ।
टेसू फूल।
ਟੇਸੂ ਫੂਲ।
यहाँ जैसे पेशाब का, गोबर का बंद लग जाता है अपने पशु को।
ਬੰਨ ਤੋਂ ਮਤਲਬ ਵੀ ਜ਼ਿਆਦਾ ਲਾਹੇਵੰਦ ਹੈ ਇਹ।
हाँ, ये बंद में ज्यादा लाभ, मतलब जैसे अपने पशु को बंद लग जाता है।
हाँ।
और इसे आप वैसे भी दे सकते हैं, जैसे अपना पशु पका के 200 ग्राम केसू को फूल लेके 2 किलो पानी में पका के दो, बंद 2 मिनट में तोड़ता है।
ਠੀਕ ਹੈ।
डॉक्टर को बुलाने की ਲੋੜ नहीं पड़नी।
ਬੰਨ ਨੂੰ ਖੋਲਣ ਦਾ ਕੰਮ ਕਰਦਾ।
हाँ जी, ये पेशाब में चर्बी मारता है जो पशु, उसमें भी काम आता है।
ठीक है। ਠੀਕ ਹੈ।
हाँ।
ਇਹ ਵੀ ਮਿੱਤਰੋ ਬਹੁਤ ਚੰਗੀ ਆਈਟਮਾਂ ਨੇ, ਦੇਖੋ ਕੱਲੀ
ये होती है जी नागर मोथा।
ਨਾਗਰ ਮੋਥਾ।
हाँ, इसे आजकल काला कड़ू भी कहते हैं।
हाँ।
ये नागर मोथा होता है जी। ये जैसे अपने पशु के बच्चेदानी में रसोली हो जाती है, डॉक्टर आके नहीं बोलते, रसोली होगी।
हाँ, हाँ। ਠੀਕ ਹੈ।
ये रसोली में काम करता है, बच्चेदानी की रसोली खत्म करता है।
ਠੀਕ ਹੈ।
ये पैरों में, मुंह में अपने पशु की रसोली हो जाती है, उसे खत्म करता है।
ਠੀਕ ਹੈ। ਜੋ ਸਾਨੂੰ ਡਾਕਟਰ ਆ ਕੇ ਕਹਿੰਦੇ ਵੀ ਇਹਦੇ ਅੰਦਰ ਬਿਆਈਆਂ ਹੋ ਗਈਆਂ।
हाँ जी, हाँ जी, हाँ जी।
ਠੀਕ ਹੈ।
ये अपने पशु की बच्चेदानी की रसोली को भी खत्म करता है, पशु को खत्म करता है।
ਠੀਕ ਹੈ।
हाँ जी।
ਆ ਅਗਲੀ ਚੀਜ਼ ਕੀ ਹੈ ਬਾਈ?
ये होती है जी मगा, एक तो छोटी होती है आदमी को खाने वाली होती है जी मरोड़ फली।
ਠੀਕ ਹੈ।
ये जैसे अपने पशु का लीवर कमजोर हो जाता है, या जैसे अपने पशु का पतला गोबर करने लगता है, ये पतले गोबर को खत्म करती है, नॉर्मल पशु का गोहा बनाती है जी।
हाँ। ਠੀਕ ਹੈ।
और ये अपने पशु की गर्मी हो जाती है जैसे, या जैसे लीवर खराब हो जाता है, ये लीवर में काम आती है पशु।
ਠੀਕ ਹੈ। हाँ। ਠੀਕ ਹੈ।
ये होती है जी सरनाई पत्ती।
ਸਰਨੇ?
सरनाई पत्ती।
ਸਰਨਾਏ ਪੱਤੀ।
सौंफ सरनाई होती है ये।
ਕੋਈ ਨਾ, ਲੰਘ ਜਾਓ, ਲੰਘ ਜਾਓ।
ਲੰਘ ਜਾ, ਲੰਘ ਜਾਊਂਗਾ, ਇਧਰ ਪਸ਼ੂ ਹੈ ਨਹੀਂ ਅੱਗੇ ਕਿਸੇ ਦੇ।
ये सौंफ, ये सरनाई होती है जी, ये सौंफ होती है। सौंफ सरनाई बंदा पका के पीता है कब्जी के लिए, पीस के खाता है इसे।
ਇਹ ਬੰਦਿਆਂ ਲਈ ਵੀ ਲਾਹੇਵੰਦ ਹੈ।
हाँ, बहुत बहुत अच्छी चीज है ये। बड़े जैसे कब्जी के लिए कोई दवाई लाओगे तो सबसे ज्यादा मिलती है ये।
ਠੀਕ ਹੈ।
हिमालय बत्तीसी में 85% सरनाई मिला के देते हैं।
ਠੀਕ ਹੈ।
हाँ, ये सरनाई कब्जी के लिए होती है जी।
ਠੀਕ ਹੈ।
ये है जी काला बासा।
ਕਾਲਾ ਬਾਸਾ।
हाँ जी, ये जैसे पशु अपना धांसने लगता है, हाँ। जैसे आप बोलते हो हत्तू हो रहा पशु को, हाँ, धसकने से रुक नहीं रहा।
ਜੋ ਬਾਈ ਮਤਲਬ ਦਾਣਾ, ਕਈ ਵਾਰੀ ਅਸੀਂ ਤੇਲ ਦੇ ਦਿੰਦੇ ਆ, ਬੇਸਣ ਵਗੈਰਾ ਦਿੰਦੇ ਆ, ਹਾਂ।
हाँ, हाँ, हाँ,
ਉਹ ਉਹਦੇ ਲੱਗ ਜਾਂਦਾ, ਧੱਸਣ ਲੱਗ ਜਾਂਦਾ, ਉਹਦੇ ਪਾਣੀ ਪੂਣੀ ਪਿਆ ਦਿੰਦੇ ਆ ਕਈ ਵਾਰੀ।
ये अपने पशु के अंदर तरावट पैदा करता है।
ਠੀਕ ਹੈ।
हाँ, जिसे धांसता नहीं अपना पशु।
ਮਤਲਬ ਬਾਈ ਜਿਹੜਾ ਇਹ ਪਸ਼ੂ ਦੇ ਅਸੀਂ ਕਈ ਵਾਰੀ ਤੇਲ ਦੇ ਕੇ ਪਾਣੀ ਪਿਆ ਦਿੰਦੇ ਆ, ਧੱਸਣ ਲੱਗ ਜਾਂਦਾ ਹੈ।
ਹਾਂਜੀ। ਹਾਂਜੀ, ਹਾਂਜੀ।
ਉਹਨੂੰ ਧੱਸਣ ਤੋਂ ਬਾਅਦ ਇਹ ਉਹਦੇ ਜਿਹੜੀ ਚੀਜ਼ ਅੰਦਰ ਜੰਮੀ ਹੁੰਦੀ ਹੈ, ਉਹਨੂੰ ਪੱਟਣ 'ਚ ਵੀ ਕੰਮ ਕਰਦਾ ਹੈ।
ਹਾਂ ਜੀ, ਹਾਂ ਜੀ, ਜਿਹੜਾ ਆਪਣਾ ਪਸ਼ੂ ਦਾ ਕੋਈ ਖਾਣ ਵਾਲਾ ਸਿਸਟਮ ਹੁੰਦਾ, ਜਿਵੇਂ ਆਹ ਨਾੜ ਹੁੰਦੀ ਹੈਗੀ, ਜਿਵੇਂ ਆਪਣਾ ਤਾਲਵਾ ਹੁੰਦਾ ਪਸ਼ੂ का, हाँ।
ਹਾਂ, ਹਾਂ।
ये उसमें तरावट पैदा करता है।
ਠੀਕ ਹੈ।
जैसे खुशक हो गया, जैसे अपने पशु कोई भी हो, बंदा अगर नमक खा ले, लूण खा लेता है तो पानी की कमी आ जाती है, खांसने लगता है, ये तरावट करता है अपने पशु।
ਠੀਕ ਹੈ।
हाँ जी।
ਇਹ ਵੀ ਮਿੱਤਰੋ ਬਹੁਤ ਜ਼ਿਆਦਾ ਕੰਮ ਵਾਲੀ ਚੀਜ਼ ਹੈ। ਜ਼ਿਆਦਾਤਰ ਆਪਾਂ ਪਾਣੀ ਪਿਆ ਦਿੰਦੇ ਆ ਕਾਹਲੀ ਕਾਹਲੀ ਚ, ਤੇਲ ਤੂਲ ਦਿੰਦੇ ਆ, ਬੇਸਣ ਦਿੰਦੇ ਆ, ਉਹ ਗਲੇ 'ਚ ਲੱਗ ਜਾਂਦਾ ਹੈ, ਉਹਨੂੰ ਇਹ ਸਫਾਈ ਕਰਦਾ ਉਹਦੀ ਮਿੱਤਰੋ।
हाँ जी,
ਲਓ ਜੀ, ਅਗਲੀ ਚੀਜ਼ ਦਿਖਾਓ ਬਾਈ।
ये है जी चिरायता।
ਚਿਰਾਇਤਾ।
हाँ जी, जैसे शरीर में इन्फेक्शन हो जाता है, चीचड़ी लग जाती है अपने पशु के।
ਠੀਕ ਹੈ।
जू के लीली चिचड़ हो जाती है।
ਠੀਕ ਹੈ।
ये चीचड़ियों में काम करता है जी अपने पशु के, या जिमें अपने पशु के मक्खी मच्छर लगते हैं शरीर पे, हाँ। या एलर्जी हो जाती है खून में, या जैसे जख्म हो जाते हैं शरीर में।
ठीक। ਹੁਣ ਤੇਰੀ ਗੱਲ ਵਿਚਾਲੇ ਆ। ਲਓ ਵੀ ਮਿੱਤਰੋ, ਵੀਡੀਓ 'ਚ ਇੱਕ ਆਪਾਂ ਇਹਨੂੰ ਕੰਮ ਵਾਲੀ ਗੱਲ ਹੋਰ ਪੁੱਛਦੇ ਆ ਬਾਈ ਨੂੰ, ਕਿਉਂਕਿ ਇਹਨਾਂ ਕੋਲੇ ਗੁਣ ਬਹੁਤ ਹੁੰਦੇ ਨੇ। ਇਹਨਾਂ ਨੇ ਪਸ਼ੂ ਦੀ ਹਰ ਇੱਕ ਬਿਮਾਰੀ ਦਾ ਹੱਲ ਹੁੰਦਾ ਇਹਨਾਂ ਕੋਲੇ। ਬਾਈ, ਇੱਕ ਨਾ ਸਾਨੂੰ ਐਂ ਦੱਸ, ਜਿਹੜਾ ਪਸ਼ੂ ਸਿੰਗ ਘਸਾਉਣੋਂ ਨਹੀਂ ਹਟਦਾ, ਕਈ ਵਾਰੀ ਸਾਨੂੰ ਹਾਈ ਟੈਕ ਦਾ ਟੀਕਾ ਲਵਾਉਣਾ ਪੈਂਦਾ ਜਾਂ ਕੋਈ ਤਰ੍ਹਾਂ ਤਰ੍ਹਾਂ ਦੀ ਦਵਾਈ ਲੈਣੀ ਪੈਂਦੀ ਹੈ, ਉਹਦੇ ਤੇ ਵੀ ਕੰਮ ਕਰੂ?
हाँ, ये पशु के दिमाग पे भी असर डालती है। जैसे अपने पशु के हाजमा या एलर्जी गर्मी से हो जाती है दिमाग के अंदर, ये ठंडा होता है, बुखार में भी काम करता है आदमी।
ਠੀਕ ਹੈ।
इसे आदमी पका के पीते हैं, जो पुराने बुजुर्ग है ना, वो सब जानते हैं इसे।
ਠੀਕ ਹੈ।
ये बुखार में काम आता है आदमियों के।
ਠੀਕ ਹੈ।
और जैसे एलर्जी हो जाती है आदमी के भी, एलर्जी में भी काम आता है ये।
ਠੀਕ ਹੈ।
ये अपने पशु के जैसे बाय हो जाती है, बाय कड़वी चीज को खत्म, हाँ, ये बाय को खत्म करता है।
ਬਾਇਬਾਦੀ। ਇਹ ਜ਼ਿਆਦਾਤਰ ਊਂ ਮੇਨ ਕੰਮ ਇਹਦਾ ਕੀੜੇ ਮਾਰਨ ਦਾ, ਅੰਦਰ ਜੀਵ ਬਣ
हाँ, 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 ये बाय जैसे अपने पशु के चिचड़ी हो जाती है शरीर में, या जैसे इन्फेक्शन हो जाता है, एलर्जी बोलते हैं जिसे, ये एलर्जी में आदमी के भी और पशुओं के भी काम करता है।
हाँ, हाँ। ਠੀਕ ਹੈ। ਲਓ ਵੀ ਮਿੱਤਰੋ, ਕੱਲੀ ਕੱਲੀ ਚੀਜ਼ ਚ ਗੁਣ ਹੀ ਗੁਣ ਭਰੇ ਹੋਏ ਨੇ।
ਇਹ ਹੈ ਜੀ ਗਲੋ, ਇਹ ਜਿਵੇਂ ਆਪਣੇ ਪਸ਼ੂਆਂ ਦੇ ਹੱਡਾਂ 'ਚ ਬੁਖਾਰ ਜੰਮ ਜਾਂਦਾ ਹੈਗਾ ਜੀ।
ਠੀਕ ਹੈ।
ये जैसे बुखार होता है नी, टाइफाइड बुखार हो जाता है, आप दवाई लेके आते हो, टाइफाइड बुखार की दवाई लाने की ਲੋੜ नहीं पड़नी।
ਠੀਕ ਹੈ। ਠੀਕ ਹੈ।
इसका काढ़ा बना के आदमी पीते हैं और पशुओं को पाउडर बना के दो, 2 मिनट में बुखार तोड़ता है पशु।
ਠੀਕ ਹੈ।
ढीला ढीला खड़ा हो जाता है अपना पशु।
ਠੀਕ ਹੈ।
हाँ जी।
ये बुखार में काम आती है।
ਲਓ ਵੀ ਮਿੱਤਰੋ, ਜਦੋਂ ਬੁਖਾਰ ਹੋ ਜਾਂਦਾ ਹੈ, ਪਸ਼ੂ ਕਮਜ਼ੋਰ ਆ, ਵੀਕਨੈਸ ਬਹੁਤ ਆ ਜਾਂਦੀ ਹੈ, ਉਹ ਚੀਜ਼ ਨੂੰ ਨਾਲੇ ਤਾਂ ਰਿਕਵਰੀ ਕਰਦਾ ਹੈ, ਨਾਲੇ ਉਹ ਚੀਜ਼ ਦਾ ਬੁਖਾਰ ਨੂੰ ਇਹ ਖਤਮ ਕਰਦਾ ਹੈ। ਬਹੁਤ ਚੰਗੀਆਂ ਜੜੀਆਂ ਬੂਟੀਆਂ ਮਿੱਤਰੋ।
ये है जी अजवैन।
ਅੱਛਾ, ਇਹ ਅਲੱਗ ਤਰ੍ਹਾਂ ਦੀ ਹੈ।
हाँ जी, ये खुरासानी अजवैन होती है जी।
ਠੀਕ ਹੈ ਜੀ।
ये जिसका काढ़ा बना के देते हैं आप, ये जैसे दूध बढ़ाने के लिए होता है, एक तो ये होता है चिट्टा जीरा।
हाँ जी।
हाँ जी।
ਅੱਛਾ, ਇਹ ਚਿੱਟਾ ਜੀਰਾ।
हाँ जी, ये अजवैन होती है जी। ये जैसे अपने पशु के बाय हो जाती है, दूध नहीं खुल के करता अपना पशु।
ठीक है।
इस पे दूध बढ़ता है पशु।
ठीक है।
हाँ जी।
दूध बढ़ाने का काम।
हाँ जी, हाँ जी।
ਠੀਕ ਹੈ।
ये है जी चिट्टा जीरा, ये दूध बढ़ाने का काम आता है। ये पुराने बुजुर्ग थे इनका।
ਅੱਛਾ, ਆਹ ਚਿੱਟਾ ਜੀਰਾ ਹੈ?
हाँ जी, हाँ जी, हाँ।
ਸਾਡੇ ਯਾਰ ਇੱਥੇ ਜਿਹੜਾ ਫੀਡ ਚ ਪਾਉਂਦੇ ਆ, ਉਹ ਹੋਰ ਹੀ ਹੈ ਫਿਰ ਇਹਦਾ।
ये चिट्टे जीरे की हाँ।
ਮੇਨ ਆਹ ਆ ਗਿਆ ਚਿੱਟਾ ਜੀਰਾ। ਲਓ ਵੀ ਮਿੱਤਰੋ, ਮਾਰ ਲਓ ਨਿਗਾਹ, ਆਹ ਹੈ ਚਿੱਟਾ ਜੀਰਾ। ਅੱਛਾ, ਇਹਨੂੰ ਫੀਡ 'ਚ ਵੀ ਪਿਸਵਾ ਸਕਦੇ ਠੀਕ ਹੈ।
हाँ, फीड में पिसवा सकते हैं जी। ये है जी कोड़ तुम्बा। ये है जी कोड़ तुम्बा। ये जैसे अपने पशु के हाजमा हुजमा नहीं होता, हाँ। या जैसे अपने पशु भूख नहीं लगती अपने पशु को, हाँ। या जी में अपना पशु ढीला ढीला खड़ा हो जाता है, हाँ। ये पेट की गर्मी को खत्म करता है पशु के और हाजमे के लिए होता है। जैसे अपना पशु लोहा खा लेता है, हाँ। ये लोहे को गला के बाहर निकालता है पशु।
ਅੱਛਾ, ਇਹ ਇੰਨੀ ਗੁਣਕਾਰੀ ਚੀਜ਼ ਹੈ?
हाँ जी, ये तुम्बा सबसे गुणकारी चीज होती है जी, कोड़ तुम्बा।
ਲਓ ਵੀ ਹੁਣ ਤਾਂ ਆਪਣੇ ਏਰੀਏ 'ਚ ਬਹੁਤ ਘੱਟ ਰਹਿ ਗਈਆਂ ਇਹ ਚੀਜ਼ਾਂ।
बंदा भी खा ले चूर्ण बना के।
ਅੱਗੇ ਤਾਂ ਟਿੱਬੀ ਹੁੰਦੀ, ਟਿੱਬਿਆਂ ਦੇ ਬਹੁਤ ਹੁੰਦੇ। ਹੁਣ ਇਹਨਾਂ 'ਚ ਗੁਣ ਬਹੁਤ ਆ, ਪੁਰਾਣੇ ਬਜ਼ੁਰਗ ਵੀ ਦੱਸਦੇ ਰਹੇ ਆ। ਇਹ ਆ ਕੌੜ ਤੁੰਬਾ, ਬਹੁਤ ਗੁਣ ਹੈ ਇਹਦੇ ਵੀ ਮਿੱਤਰੋ।
ये है जी कलमी शोरा। ये जैसे अपने पशु के गर्मी हो जाती है ਢਿੱਡ में, हाँ। ये जैसे अपना सूंड वाला पशु होता है, हाँ। ये कलमी शोरा होता है जी।
ਠੀਕ ਹੈ।
ये सूंड वाले पशु को अपना पानी की पूर्ति पूरी करता है, जैसे अपना होंकने लगता है गर्मियों में पशु।
ਠੀਕ ਹੈ।
ये गर्मियों में होंकता नहीं इससे पशु।
ਇਹਦਾ ਮਤਲਬ ਭਾਰ 'ਚ ਵੀ ਕੰਮ ਕਰਦਾ।
हाँ, ये पशु के पीछा दिखाता है, जैसे पार दिखाता है शरीर, ये शरीर की गर्मी में भी काम आता है।
ਠੀਕ ਹੈ। ਠੀਕ ਹੈ। ਇੱਕ ਮਿੰਟ, ਕੱਟ ਲਾ ਲਾ, ਕੋਈ ਨਾ। ਇਹ ਤਾਂ ਮੈਂ। ਲਓ ਵੀ ਦਰਸ਼ਕੋ, ਹੁਣ ਜੋ ਬਾਈ ਲੇਵੇ ਵਾਸਤੇ ਸਮਾਨ ਤਿਆਰ ਕਰਦਾ, ਆਪਾਂ ਉਹ ਮਸਾਲਾ ਦੇਖਦੇ ਆਂ। ਬਾਈਆਂ ਦਾ ਮਸਾਲਾ ਬਹੁਤ ਮਸ਼ਹੂਰ ਹੈ, ਬਹੁਤ ਬੰਦੇ ਵਪਾਰੀਆਂ ਤਾਂ ਇਹਨਾਂ ਨੂੰ ਟੱਚ 'ਚ ਹੈਗੇ ਨੇ, ਬਹੁਤ ਨੌਰੇ ਟੱਚ 'ਚ ਨੇ ਜੋ ਲੈਂਦੇ ਆ ਸਮਾਨ। ਲੈ ਵੀ ਬਾਈ, ਲੇਵੇ ਵਾਲਾ ਮਸਾਲਾ ਦਿਖਾ ਦੇ।
ਇਹ ਬਾਈ ਜੀ ਹੁੰਦਾ ਜੀ ਲੇਵੇ ਵਾਲਾ ਮਸਾਲਾ।
ਅੱਛਾ, ਇਹ ਐਂ ਤਿਆਰ ਹੁੰਦਾ ਹੈ?
हाँ जी, हाँ जी।
ਠੀਕ ਹੈ।
इस तरह का तैयार होता है जी, चक्की हैगी, चक्की में पीस के देते हैं, सारी चीजें साबुत।
ਅੱਛਾ, ਉਹ ਵਿੱਚ ਚੱਕੀ ਲੱਗੀ ਹੋਈ ਆ ਬਾਈ, ਸਮਾਨ ਮੌਕੇ ਤੇ ਤਿਆਰ ਕਰਕੇ ਦਿੰਦੇ ਆ ਵੀ, ਪਿੱਛੋਂ ਪੀਸ ਕੇ ਨਹੀਂ ਲਿਆਉਂਦੇ।
ਕੋਈ ਪਿਸਾ ਸਮਾਨ ਨਹੀਂ ਹੈਗਾ। हाँ जी, हाँ जी।
ਠੀਕ ਹੈ।
ਅੱਖਾਂ ਸਾਹਮਣੇ ਬੰਦਾ ਆਪਣੇ ਘਰੇ ਬੁਲਾ ਕੇ ਪਿਸਵਾਓ।
ਠੀਕ ਹੈ।
कोई दवाई लेना चाहता हो, दवाई लो, बोलण वाली, पार वाली, पीछे वाली।
ਭਾਰ ਵਾਲਾ ਮਸਾਲਾ ਜੀ, ਜਿਹੜਾ ਪਸ਼ੂਆਂ ਦਾ ਪਿੱਛਾ ਦਿਖਾਉਂਦੀਆਂ, ਉਹਦੀ ਵੀ ਦਵਾਈ ਵੀ ਆਪਾਂ ਤਿਆਰ ਕਰਦੇ ਆ।
हाँ जी, हाँ।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਤੁਹਾਨੂੰ ਵੀਡੀਓ 'ਚ ਇੱਕ ਵਾਰੀ ਹੋਰ ਬੋਲ ਦੇ ਬਾਈ ਨੰਬਰ। ਜਿੱਥੇ ਵੀ ਬਾਈ ਮਿਲਦਾ, ਤੁਹਾਨੂੰ ਫੋਨ ਕਰਕੇ ਸੱਦ ਵੀ ਸਕਦੇ ਹੋ, ਸਪੈਸ਼ਲ ਵੀ ਬਾਈ ਆਉਂਦੇ ਨੇਗੇ।
फोन पे कोई दवाई भी पूछनी हो पशुओं बारे।
ਇੰਨੀ ਮਦਦ ਵੀ ਕਰਦੇ ਆ ਵੀ ਕੋਈ ਪਸ਼ੂ ਦੇ ਕੋਈ ਪ੍ਰੋਬਲਮ ਆ ਜੇ, ਕੋਈ ਦਵਾਈ ਪੁੱਛਣੀ ਹੈ ਤਾਂ ਅਸੀਂ ਦੱਸ ਵੀ ਸਕਦੇ ਹਾਂ।
ਠੇਰਨ ਵਾਲੀ, ਬੋਲਣੇ ਵਾਲੀ। ਨੰਬਰ ਹੈਗਾ ਜੀ ਸਾਡਾ 862 21915।
ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਵੀ ਆਪਣੀ ਬਹੁਤ ਲੰਮੀ ਹੋ ਗਈ, ਕੋਈ ਗੱਲ ਨਹੀਂ, ਜਿੱਥੇ ਕੋਈ ਕੰਮ ਦੀ ਗੱਲ ਹੁੰਦੀ ਹੈ, ਉੱਥੇ ਇੰਤਜ਼ਾਰ ਦਾ ਵੀ ਫਲ ਮਿੱਠਾ ਹੀ ਹੁੰਦਾ ਗਾ। ਆਪਾਂ ਕਦੇ ਬਾਈ ਨੂੰ ਖੁੱਲ੍ਹੇ ਟਾਈਮ 'ਚ ਵੀ ਆਪਾਂ ਬਾਈ ਦਾ ਕਿਤੇ ਯਾਨੀ ਕਿ ਪ੍ਰੋਗਰਾਮ ਰੱਖ ਕੇ ਜਾਂ ਗੁਰਦੁਆਰੇ ਡੇਰਾ ਵਗੈਰਾ 'ਚ, ਉੱਥੇ ਵੀ ਬਾਈ ਤੋਂ ਆਪਾਂ ਨਾਲੇ ਦਵਾਈਆਂ ਦੇਖਾਂਗੇ, ਲਵਾਂਗੇ, ਨਾਲੇ ਨੌਲੇਜ ਲਵਾਂਗੇ। ਬਹੁਤ ਸਾਰੇ ਗੁਣ ਲਈ ਫਿਰਦਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਹੋਈ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।